ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜਿਹੜੇ ਕਿਸਾਨ ਵੀਰ ਫੇਸਬੁੱਕ ਪੇਜ ਦੇ ਉੱਪਰ ਵੀਡੀਓ ਦੇਖ ਰਹੇ ਨੇ, ਉਹ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਤੇ ਕਿਸਾਨ ਵੀਰੋ, ਅੱਜ ਆਪਾਂ ਗੱਲਬਾਤ ਕਰਾਂਗੇ ਮੱਕੀ ਦੇ ਬਾਰੇ 'ਚ ਵੀ ਮੱਕੀ ਦੇ ਵਿੱਚ ਆਪਾਂ ਜਿਹੜੀ ਦੂਸਰੀ ਸਪਰੇਅ ਦੇਣੀ ਹੈਗੀ, ਸੁੰਡੀ ਦੀ ਸਪਰੇਅ ਜਾਂ ਗਰੋਥ ਵਾਲੀ, ਉਹ ਕਦੋਂ, ਕਿਵੇਂ ਤੇ ਕਿੰਨੀ ਦੇਣੀ ਆਪਾਂ ਨੇ ਤੇ ਕਿਹੜੀ ਦੇਣੀ ਹੈ। ਤੇ ਕਿਸਾਨ ਵੀਰੋ, ਜਿਹੜੀ ਆਪਣੀ ਮੱਕੀ ਹੁੰਦੀ ਹੈਗੀ, ਇਹਦੇ ਵਿੱਚ ਤੁਹਾਨੂੰ ਖੈਰ ਪਤਾ ਹੋਊ ਸਭ ਨੂੰ ਵੀ ਇਹਦੇ ਵਿੱਚ ਸਿਰਫ ਇੱਕ ਗੋਭ ਹੁੰਦੀ ਹੈ ਇੱਕ ਟਾਂਡੇ ਤੇ। ਦੇਖੋ, ਸਾਰਿਆਂ ਨੂੰ ਆਪਾਂ ਨੂੰ ਨਾਰਮਲੀ ਪਤਾ। ਇਸ ਕਰਕੇ ਕਿਸਾਨ ਵੀਰੋ, ਮੱਕੀ ਦੇ ਵਿੱਚ ਖਾਸ ਕਰਕੇ ਸੁੰਡੀ ਦਾ ਇੰਨਾ ਕੁ ਜ਼ਿਆਦਾ ਆਪਾਂ ਨੂੰ ਧਿਆਨ ਰੱਖਣਾ ਪੈਂਦਾ ਗਾ ਵੀ ਜੇ ਇੱਕ ਵਾਰ ਗੋਭ ਕੱਟ ਗਈ ਤਾਂ ਆਪਣੀ ਮੱਕੀ ਦਾ ਸਮਝ ਲਓ ਇੱਕ ਪੌਦਾ ਗਿਆ। ਜਿਹੜੀ ਕਿਸਾਨ ਵੀਰੋ ਮੱਕੀ ਦੇ ਵਿੱਚ ਆਪਾਂ ਗੋਭ ਦੀ ਸੁੰਡੀ ਕੰਟਰੋਲ ਕਰਨੀ ਹੈ, ਕਿਉਂਕਿ ਕਈ ਸਾਲਾਂ ਤੋਂ ਲਗਾਤਾਰ ਆਪਣੇ 3 ਤੋਂ 4 ਸਾਲ ਹੋ ਗਏ ਲਗਾਤਾਰ ਕਿਸਾਨ ਵੀਰੋ ਫਾਲ ਆਰਮੀ ਵਾਰਮ ਨਾਮ ਦੀ ਇੱਕ ਸੁੰਡੀ ਆਪਣੀ ਮੱਕੀ ਦੇ ਵਿੱਚ ਆਈ ਹੋਈ ਹੈ। ਇਹ ਸੁੰਡੀ ਨੇ ਇੰਨੀ ਕੁ ਜ਼ਿਆਦਾ ਤਬਾਹੀ ਮਚਾਈ ਹੋਈ ਆ ਮੱਕੀ ਦੇ ਵਿੱਚ ਖਾਸ ਕਰਕੇ ਵੀ ਇਹ ਮਰਦੀ ਨਹੀਂ ਹੈਗੀ ਛੇਤੀ ਕਿਸੇ ਦਵਾਈ ਤੋਂ। ਤੇ ਕਿਸਾਨ ਵੀਰੋ, ਉਹਦੇ ਲਈ ਆਪਾਂ ਨੂੰ ਪਹਿਲਾਂ ਤੋਂ ਪ੍ਰੋਟੈਕਸ਼ਨ ਰੱਖ ਕੇ ਚੱਲਣੀ ਪੈਂਦੀ। ਜੇ ਉਹ ਕਿਸਾਨ ਵੀਰੋ ਲੱਗ ਗਈ ਤਾਂ ਉਹ ਹਵਾ ਦੇ ਨਾਲ ਹੀ ਗਰੋਥ ਕਰੀ ਜਾਂਦੀ ਹੈ ਸੁੰਡੀ। ਦਿਨ ਪ੍ਰਤੀ ਦਿਨ, ਦਿਨ ਪ੍ਰਤੀ ਦਿਨ ਉਹਨੇ ਵੱਧਦੀ ਜਾਣਾ ਤੇ ਦੇਖਦੇ ਦੇਖਦੇ ਆਪਣਾ ਸਾਰੇ ਖੇਤ ਦਾ ਜਿਹੜਾ ਨਾਸ ਹੋ ਜਾਂਦਾ, ਕਿਉਂਕਿ ਉਹ ਸੁੰਡੀ ਦਾ ਆਪਾਂ ਨੂੰ ਪਤਾ ਹੀ ਉਦੋਂ ਲੱਗਦਾ ਜਦੋਂ ਉਹ ਆਖਰੀ ਸਟੇਜ ਤੇ ਪਹੁੰਚ ਚੁੱਕੀ ਹੁੰਦੀ ਹੈ, ਜਿੱਥੇ ਜਾ ਕੇ ਉਹ ਬਹੁਤ ਜ਼ਿਆਦਾ ਆਂਡੇ ਦਿੰਦੀ ਆ ਤੇ ਆਂਡਿਆਂ ਦੇ ਨਾਲ ਕਿਸਾਨ ਵੀਰੋ ਜਿਹੜੀ ਆਪਣੀ ਫਸਲ ਆ ਉਹਦੇ ਵਿੱਚ ਸੁੰਡੀਆਂ ਜਨਮ ਲੈਂਦੀਆਂ ਨੇ ਜ਼ਿਆਦਾ ਤੋਂ ਜ਼ਿਆਦਾ। ਤਾਂ ਹੁਣ ਕਿਸਾਨ ਵੀਰੋ, ਆਪਾਂ ਤੁਹਾਨੂੰ ਇਹੀ ਗੱਲ ਕਹਿੰਦੇ ਹੈਗੇ ਵੀ ਜਦੋਂ ਆਪਾਂ ਨੂੰ ਪਤਾ ਲੱਗ ਜੇ ਵੀ ਆਪਣੀ ਮੱਕੀ ਦੇ ਵਿੱਚ ਆਪਾਂ ਪਹਿਲੀ ਸਪਰੇਅ ਦੇ ਚੁੱਕੇ ਹਾਂ, ਮੰਨ ਕੇ ਚਲੋ 20 ਕੁ ਦਿਨ ਤੇ, 20-22 ਦਿਨ ਤੇ ਸਪਰੇਅ ਹਰੇਕ ਕਿਸਾਨ ਵੀਰ ਦਿੰਦਾ, ਤਾਂ ਕਿਸਾਨ ਵੀਰੋ ਤੁਸੀਂ ਨਿਗਾਹ ਰੱਖਣੀ ਆ, ਜਿਹੜੀਆਂ ਦੋ ਸਪਰੇਹਾਂ, ਦੋ ਤੋਂ ਤਿੰਨ ਸਪਰੇਹਾਂ ਪਹਿਲੀਆਂ ਨੇ, ਇਹ ਤੁਸੀਂ ਸਿਰਫ ਜ਼ਿਆਦਾ ਤੋਂ ਜ਼ਿਆਦਾ ਹਫ਼ਤੇ ਦੇ ਗੈਪ ਨਾਲ ਦੇਣੀਆਂ ਨੇ। ਹਰ ਰੋਜ਼ ਆਪਣੇ ਖੇਤ ਦਾ ਨਿਰੀਖਣ ਕਰੋ। ਕੋਈ ਵੀ ਸਪਰੇਅ ਕਰਨੀ ਆ, ਮੈਂ ਰਿਕਮੈਂਡੇਸ਼ਨ ਨਹੀਂ ਕਰਦਾ ਤੁਹਾਨੂੰ, ਕਿਉਂਕਿ ਫਿਰ ਐਕਸ਼ਨ ਆ ਜਾਂਦਾ ਗਾ। ਕਈ ਕਿਸਾਨ ਵੀਰ ਕਹਿ ਦਿੰਦੇ ਨੇ, ਯਾਰ ਤੂੰ ਤਾਂ ਪ੍ਰਮੋਟ ਕਰਦੇ ਆ। ਆਪਾਂ ਕੋਈ ਵੀ ਸੁੰਡੀ ਦੀ ਸਪਰੇਅ ਕਰਨੀ ਆ, ਤੁਸੀਂ ਚਾਹੇ ਕਲੋਰੋ ਕਰ ਲਓ, ਐਮਾਮੈਕਟਨ ਕਰ ਲਓ, ਕੋਰਾਜਨ ਕਰ ਲਓ, ਫੇਮ ਕਰ ਲਓ, ਡੈਲੀਗੇਟ ਕਰ ਲਓ, ਉਹ ਤੁਹਾਡੀ ਮਰਜ਼ੀ ਆ। ਪਰ ਕਿਸਾਨ ਵੀਰੋ, ਸਪਰੇਅ ਤੁਸੀਂ ਰਿਪੀਟ ਟਾਈਮ ਟੂ ਟਾਈਮ ਕਰਨੀ ਆ। ਜੇ ਗਰਮੀ ਜ਼ਿਆਦਾ ਤਾਂ ਤੁਸੀਂ ਸਪਰੇਅ ਉਸ ਤੋਂ ਵੀ ਜ਼ਿਆਦਾ ਨੇੜੇ ਟਾਈਮ 'ਤੇ ਕਰਨੀ ਆ।
ਤੇ ਕਿਸਾਨ ਵੀਰੋ, ਦੂਜੀ ਗੱਲ ਆ ਗਈ ਗਰੋਥ ਦੀ। ਗਰੋਥ ਦੀਆਂ ਕੋਈ ਇੰਨੀਆਂ ਖਾਸ ਸਪਰੇਹਾਂ ਦੀ ਮੱਕੀ ਦੇ ਤੇ ਲੋੜ ਨਹੀਂ ਹੁੰਦੀ, ਫਿਰ ਵੀ ਮੈਂ ਤੁਹਾਨੂੰ ਦੱਸ ਦਿੰਦਾ, ਜੇ ਤੁਸੀਂ ਕਿਸਾਨ ਵੀਰੋ ਦੂਸਰੀ ਸਪਰੇਅ ਦੇਣੀ ਆ ਮੱਕੀ ਦੇ ਵਿੱਚ ਸੁੰਡੀ ਵਾਲੀ, ਤਾਂ ਮੈਂ ਤੁਹਾਨੂੰ ਇੱਕ ਗੱਲ ਦੀ ਤਰਜੀਹ ਦਿੰਦਾ ਗਾ ਵੀ ਸੁੰਡੀ ਦੀ ਕੋਈ ਵੀ ਸਪਰੇਅ ਆ, ਜੇ ਤੁਸੀਂ ਉਹਨੂੰ ਇਕੱਲੀ ਕਰੋਗੇ, ਚਾਹੇ ਸਸਤੀ ਆ ਚਾਹੇ ਤੁਹਾਡੀ ਮਹਿੰਗੀ ਆ, ਤੁਹਾਨੂੰ ਰਿਜ਼ਲਟ ਉਹਦੇ 100% ਮਿਲਣਗੇ। ਜੇ ਤੁਸੀਂ ਮਿਕਸ ਕਰਕੇ ਸਪਰੇਅ ਕਰੋਗੇ ਕਿਸੇ ਚੀਜ਼ ਨਾਲ, ਤੁਹਾਨੂੰ ਰਿਜ਼ਲਟ ਉਹਦੇ ਘੱਟ ਮਿਲਣਗੇ। ਤੇ ਕਿਸਾਨ ਵੀਰੋ, ਜਿਹੜੀ ਆਪਾਂ ਦੂਜੀ ਸਪਰੇਅ ਤੁਸੀਂ ਗਰੋਥ ਲਈ ਦੇਣੀ ਹੈਗੀ, ਉਹਦੇ ਵਿੱਚ ਕਿਸਾਨ ਵੀਰੋ ਤੁਸੀਂ NPK 12 ਕਾਟ 1 ਕਿਲੋ ਪਰ ਏਕੜ, ਚਿਲੇਟਡ ਜ਼ਿੰਕ ਲੈ ਲੈਣਾ ਗਾ 125 ਤੋਂ 150 ਗ੍ਰਾਮ ਪਰ ਏਕੜ, ਠੀਕ ਹੈ। ਤੇ ਇੱਕ ਨਾਲ ਕਿਸਾਨ ਵੀਰੋ ਤੁਸੀਂ ਹੋਰ ਚੀਜ਼ ਐਡ ਕਰਨੀ ਹੈ ਜਿਹਦਾ ਬਹੁਤ ਜ਼ਿਆਦਾ ਭਿਅੰਕਰ ਰਿਜ਼ਲਟ ਹੈ, ਉਹ ਹੈ ਮੈਗਨੀਸ਼ੀਅਮ ਸਲਫੇਟ 1 ਕਿਲੋ ਪਰ ਏਕੜ। ਕਿਉਂਕਿ ਮੱਕੀ ਆਪਣੀ ਜ਼ਿਆਦਾ ਤੋਂ ਜ਼ਿਆਦਾ ਤੁਸੀਂ 30 ਕੁ ਦਿਨ ਦੀ ਮੱਕੀ ਦੇ ਉੱਪਰ, 30 ਤੋਂ 35 ਦਿਨ ਦੀ ਮੱਕੀ ਦੇ ਉੱਪਰ ਦੂਜੀ ਸਪਰੇਅ ਗਰੋਥ ਦੀ ਦਿੰਦੇ ਹੋ। ਮੱਕੀ ਨੂੰ ਕਿਸਾਨ ਵੀਰੋ ਇੰਨੀ ਜ਼ਿਆਦਾ ਉਸ ਟਾਈਮ ਡੋਜ਼ ਦੀ ਲੋੜ ਨਹੀਂ ਹੁੰਦੀ, ਤਾਂ ਕਿਲੋ ਕਿਲੋ ਡੋਜ਼ ਬਹੁਤ ਹੈ। ਇਹ ਤਿੰਨੇ ਚੀਜ਼ਾਂ ਜੇ ਤੁਸੀਂ ਕਿਸਾਨ ਵੀਰੋ ਅਲੱਗ-ਅਲੱਗ ਘੋਲ ਬਣਾ ਕੇ ਤੁਸੀਂ ਇਹਦੀ ਸਪਰੇਅ ਮੱਕੀ ਨੂੰ ਦੇਵੋਗੇ, ਤੁਹਾਡੀ ਮੱਕੀ ਤੁਹਾਨੂੰ ਤੀਜੇ ਦਿਨ ਨੂੰ ਨਾ ਦੱਸਿਆ ਤੁਹਾਡੀ ਮੱਕੀ ਨੇ ਵੀ ਹਾਂ ਮੇਰੇ 'ਤੇ ਕੁਛ ਕਰਿਆ, ਤੁਸੀਂ ਮੈਨੂੰ ਕਹਿ ਦਿਓ, ਠੀਕ ਹੈ ਕਿਸਾਨ ਵੀਰੋ। ਇਹ ਤਿੰਨ ਚੀਜ਼ਾਂ ਦੀ ਤੁਸੀਂ ਦੂਜੀ ਸਪਰੇਅ ਦੇਣੀ ਆ, ਪਰ ਧਿਆਨ ਰਹੇ ਸੁੰਡੀ ਦੀ ਸਪਰੇਅ ਦੇ ਵਿੱਚ ਇਹਨੂੰ ਮਿਕਸ ਨਾ ਕਰਿਓ, ਕਿਉਂਕਿ ਮੱਕੀ ਦੀ ਫਸਲ ਆ ਜਿਹੜੀ, ਇਹਦੇ 'ਤੇ ਜਦੋਂ ਵੀ ਆਪਾਂ ਕੋਈ ਸੁੰਡੀ ਦੀ ਸਪਰੇਅ, ਪਹਿਲੀ ਸਪਰੇਅ ਦੇ ਵਿੱਚ ਗਰੋਥ ਟੌਨਿਕ ਚੱਲ ਜਾਂਦੇ ਨੇ। ਜਦੋਂ ਕਿਸਾਨ ਵੀਰੋ ਮੱਕੀ ਵੱਡੀ ਹੋ ਜਾਂਦੀ ਹੈ ਤਾਂ ਮੱਕੀ ਦੇ ਨਾਲ ਨਾਲ ਸੁੰਡੀਆਂ ਵੀ ਜ਼ਿਆਦਾ ਹੋਣ ਲੱਗ ਜਾਂਦੀਆਂ ਨੇ, ਤਾਂ ਆਪਾਂ ਨੂੰ ਉਨਾ ਤਕੜਾ ਰਿਜ਼ਲਟ ਉਹ ਚੀਜ਼ਾਂ ਦਾ ਨਹੀਂ ਮਿਲਦਾ। ਤਾਂ ਕਿਸਾਨ ਵੀਰੋ ਇਹ ਤੁਸੀਂ ਧਿਆਨ ਰੱਖ ਕੇ ਸਪਰੇਹਾਂ ਕਰਨੀਆਂ ਨੇ। ਦੋ ਸਪਰੇਹਾਂ ਤੁਸੀਂ ਮੱਕੀ ਦੇ ਵਿੱਚ ਇਹ ਜੇ ਕਰਨੀਆਂ ਨੇਗੀਆਂ ਤਾਂ ਤੁਸੀਂ ਇੱਕ ਤੁਸੀਂ 2 ਦਿਨ ਪਹਿਲਾਂ ਕਰ ਲਓ, ਇੱਕ ਤੁਸੀਂ 2 ਦਿਨ ਬਾਅਦ ਕਰ ਲਓ, ਇੰਨਾ ਕੁ ਫਰਕ ਹੁੰਦਾ ਗਾ। ਕਿਉਂਕਿ ਕੋਈ ਜ਼ਿਆਦਾ ਮਿਹਨਤ ਮੱਕੀ ਦੇ ਉੱਪਰ ਸਪਰੇਅ 'ਤੇ ਨਹੀਂ ਆਉਂਦੀ ਹੁੰਦੀ, ਕੋਈ ਇਕੱਲੇ ਇਕੱਲੇ ਖੁੱਡ 'ਤੇ ਕਰਨ ਵਾਲੀ ਲੋੜ ਨਹੀਂ। ਜਦੋਂ 30-32 ਦਿਨ ਦੀ ਮੱਕੀ ਹੋ ਗਈ, ਤੁਹਾਡੀ ਮੱਕੀ ਆਪ ਹੀ ਸਪਰੇਅ ਲੈਣ ਲੱਗ ਜੂ। ਵਧੀਆ ਕਿਸੇ ਪੰਪ ਨਾਲ ਤੁਸੀਂ ਸਪਰੇਅ ਕਰ ਲਓ, ਕੋਈ ਦਿੱਕਤ ਵਾਲੀ ਗੱਲ ਨਹੀਂ, ਰਿਜ਼ਲਟ ਪੂਰੇ ਤੁਹਾਨੂੰ ਵਧੀਆ ਮਿਲਣਗੇ ਸਪਰੇਅ ਦੇ। ਉਮੀਦ ਆ ਕਿਸਾਨ ਵੀਰੋ ਜਿਹੜੀ ਆਪਾਂ ਤੁਹਾਨੂੰ ਵੀਡੀਓ ਵਗੈਰਾ ਪਾਉਂਦੇ ਰਹਿੰਦੇ ਹਾਂ, ਤੁਹਾਨੂੰ ਸਾਰੀਆਂ ਵੀਡੀਓ ਵਧੀਆ ਲੱਗਦੀਆਂ ਹੋਣਗੀਆਂ, ਜਾਣਕਾਰੀ ਵਧੀਆ ਲੱਗਦੀ ਹੋਵੇਗੀ। ਇਸੇ ਤਰ੍ਹਾਂ ਕਿਸਾਨ ਵੀਰੋ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਦਿੰਦੇ ਰਹੋ, ਇਸੇ ਤਰ੍ਹਾਂ ਆਪਾਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਤੇ ਵੱਧ ਤੋਂ ਵੱਧ ਆਪਣੀ ਫੇਸਬੁੱਕ ਪੇਜ ਆ ਜਿਹੜਾ ਆਪਣਾ, ਉਹਨੂੰ ਫੋਲੋ ਕਰੋ। Thind Agriculture Farm ਤੁਸੀਂ ਭਰ ਕੇ ਆਪਣਾ ਪੇਜ ਕੱਢ ਕੇ ਉਹਨੂੰ ਫੋਲੋ ਕਰ ਸਕਦੇ ਹੋ। ਧੰਨਵਾਦ।